ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਦਿਖਾਵਾਂਗੇ ਵਾਜਬ ਭਾਅ ਦੀਆਂ ਗੱਭਣਾਂ। ਏਰੀਆ ਪੈ ਗਿਆ ਬੁੱਟਰ, ਜ਼ਿਲ੍ਹਾ ਮੋਗੇ ਦਾ ਪਿੰਡ ਆ। ਡਿਟੇਲ ਬਾਕੀ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਵੀਰੇ।
ਠੀਕ ਹੈ, ਜ਼ਿਲ੍ਹਾ ਮੋਗੇ ਪੈ ਗਿਆ।
ਹਾਂਜੀ।
ਮੋਬਾਈਲ ਨੰਬਰ ਆਪਣਾ?
ਪਝੱਤਰ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਛਿਆਲੀ।
ਪਚੱਤਰ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਛਿਆਲੀ।
ਨੜਿਨਵੇਂ ਛੇ ਸੌ ਛਿਆਲੀ।
ਆਪਾਂ ਦੋ ਦਿਨ ਪਹਿਲਾਂ ਤੇਰੀ ਵੀਡੀਓ ਪਾਈ ਸੀ, ਵਧੀਆ ਵੇਖ ਗਏ ਪਸ਼ੂ।
ਹਾਂ ਹਾਂ ਵੀਰੇ, ਵਧੀਆ ਬਾਈ।
ਠੀਕ ਹੈ, ਅੱਜ ਤਿੰਨ ਫੇਰ ਲਿਆਂਦੀ ਆਪਾਂ।
ਹਾਂ, ਧੰਨ ਆ ਵੀਰੇ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆਪਾਂ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਮੂੰਹ ਦੂਜਾ ਛੇ ਦੰਦ ਆ, ਓਰੀਜਨਲ ਦੂਜਾ ਸੂਆ।
ਦੂਜਾ ਸੂਆ, ਦਿਨ ਕਹਿ ਕੇ ਲੈਂਦੀ ਆ?
ਇਹਦੇ ਬਸ ਇੱਕ ਜਾਂ ਦੋ ਦਿਨ ਵੀਰੇ ਬਾਕੀ ਆ।
ਬੱਟੇ ਵਰਗੀ ਵਹਿੜਾ, ਸਾਫ ਆ ਜਾਵਾਂ ਹਨਾ।
ਹਾਂ, ਸਾਫ ਸੁਥਰੀ ਆ, ਮੇਨ ਗੱਲ ਠੰਡੀ ਸੀਲ ਬਥੇਰੀ ਆ, ਜਿਵੇਂ ਮਰਜੀ ਜਿੱਦਾਂ ਦੀ ਮਰਜੀ ਬਹਿ ਜਾ।
ਠੀਕ ਠੀਕ ਹੈ, ਫਿਟਿੰਗ ਵਾਲਾ ਲੇਵਾ ਕਿੰਨਾ?
ਦੁੱਧ ਵੀ ਬਥੇਰਾ ਚੰਗਾ ਪਾਇਆ ਆਪਣੇ ਬੰਦੇ ਖਾਸ ਤੋਂ, ਇਹ ਦੁੱਧ ਬਾਈ ਕਿਲੋ ਪਲੂਨ ਦਾ ਇਹਦਾ ਦਿੱਤਾ ਵੀ।
ਵੀਹ ਮੰਨ ਕੇ ਲੈ ਜੇ ਬੰਦਾ,
ਵੀਹ ਮੰਨ ਕੇ ਲੈ ਲੈ, ਪਰ ਦੁੱਧ ਐਤਕੀ ਪੱਚੀ ਦੇ ਦੂ ਜਿਹੜੇ ਹਿਸਾਬ ਨਾਲ ਲੇਵਾ ਵਾ, ਪਰ ਆਪਾਂ ਤਾਂ ਬਾਈ ਕਿਲੋ ਐਤਕੀ ਕਹਿ ਕੇ ਦੇ।
ਸਾਫ ਆ ਜਾਵਾਂ ਹਨਾ। ਤੇ ਪੂ ਪੂਸ ਮਾੜੀ ਟੁੱਟੀ ਵੇ ਦੀ ਹਨਾ,
ਲਿੰਦੀ ਆ ਹਜੇ ਇੱਕ ਦੋ ਦਿਨ। ਹਾਂ ਨਹੀਂ ਪਈ ਜਮਾਂਦਰੀ ਬਾਈ ਆਏ ਆ, ਕੋਈ ਟੁੱਟੀ ਟੁੱਟੀ ਨਹੀਂ, ਉਹ ਜਮਾਂਦਰੀ ਏਡੀ ਨਹੀਂ।
ਛੋਟੀ ਹੈਗੀ।
ਹਾਂ, ਛੋਟੀ ਆ ਵੀਰੇ।
ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਇਹਦਾ ਭਾਅ ਯਾਰ ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ, ਆਪਾਂ ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਪੈਂਹਠ ਹਜ਼ਾਰ ਚ ਮਾਨਦਾਨ ਹੋ ਜੂ। ਬੈੜ ਪੂਰੀ ਸਾਫ ਸੁਥਰੀ ਆ, ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਪਈ ਆ, ਵੀਹ ਕਿਲੋ ਦੁੱਧ ਵਾਲੀ ਵਹਿੜ ਆ। ਤੇ ਮੂੰਹ ਮੱਥਾ ਦੇਖੋ ਕਿਆ ਬਾਤ ਆ, ਜਰਸੀ ਦੇ ਵਿੱਚ ਆ ਗਈ ਕ੍ਰਾਸ ਬਣ।
ਜਰਸੀ ਕਾਫੀ ਆ ਗਈ ਵੀਰੇ।
ਠੀਕ ਹੈ, ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ, ਫਿਟਿੰਗ ਵਾਲਾ ਲੇਵਾ ਅੱਗੇ ਪਿੱਛੇ ਦਾ ਜਿੰਨੀ ਹੈਗੀ ਆ ਸਾਫ ਆ ਜਾਵਾਂ। ਕੋਈ ਇਹ ਤਾਂ ਗੱਲ ਹੈ ਨਹੀਂ ਵੀਰ ਦੂਰ ਵਾਜੇ ਤੇ ਆ ਕੇ ਸਾਡੇ ਫਿੱਟ ਨੇ। ਥੱਲੋਂ ਦੇਖੋ ਖਾਮਚੀਆਂ ਵਗੈਰਾ ਦੀਆਂ, ਤੋਰਾ ਦੇਖੋ ਜਮਾ ਘੋੜੀ ਵਰਗਾ ਤੋਰਾ, ਜਿੰਨੀ ਆ ਸੁਨੱਖੀ ਆ ਸਾਫ ਆ ਜਾਵਾਂ। ਕਹਿਣ ਦਾ ਭਾਵ ਪੈਂਹਠ ਹਜ਼ਾਰ ਚ ਮਾਨਦਾਨ ਹੋ ਜਾਊਗਾ।
ਮੇਨ ਗੱਲ ਯਾਰ ਬਈ ਜਿੱਥੇ ਮਰਜ਼ੀ ਖੜਿਆ ਕੇ ਬੰਦਾ ਚੋ ਲਵੇ, ਠੰਡੀ ਆ ਲੈ,
ਠੀਕ ਆ, ਕੋਈ ਗੱਲ ਹੀ ਨਹੀਂ ਜਮਾ।
ਜਮਾ ਹੀ ਨਹੀਂ, ਜਮਾ ਹੀ ਨਹੀਂ ਕੋਈ ਬਾਤ।
ਰੋਕੀ ਮੜੀ ਰੋਕੀ। ਸੋ ਲੇਵਾ ਦੇਖ ਸਕਦੇ ਹੋ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ ਆ ਥਣ ਦਾ ਸਾਈਜ਼ ਦੇਖੋ ਜਮਾ ਕਿਆ ਬਾਤ ਆ, ਮੁੱਠੀ ਵਾਲਾ ਥਣ ਹਨਾ, ਠੰਡੀ ਆ ਜਮਾ। ਤੇ ਬਾਕੀ ਮੇਨ ਗੱਲ ਮੂਹਰੇ ਤੋਂ ਪਤਲੀ ਜਮਾ ਬਿਲਕੁਲ, ਕੋਈ ਛਾਤੀ ਵਗੈਰਾ ਨਹੀਂ। ਤੇ ਗਿਆਰਾਂ ਹਲਾਂ ਜਿੰਨੀ ਲੰਬੀ ਪਈ ਹੈ ਜਮਾ। ਪੈਂਹਠ ਹਜ਼ਾਰ ਚ ਵੀਰੇ ਮਾਨਤਾਨ ਕਰਾਂਗੇ।
ਹਾਂ ਹਾਂ ਕਰਾਂਗੇ ਵੀਰੇ, ਕਰਾਂਗੇ ਪੈਂਹਠ ਹਜ਼ਾਰ ਚ।
ਠੀਕ ਹੈ, ਸੋ ਹਵਾਨਾ ਦੇਖੋ ਦੋਨੇ ਪਾਸੇ ਦਾ।
ਬੂਥੀ ਦਿਖਾ ਦੇ ਲੈ।
ਠੀਕ ਹੈ, ਸਾਫ ਸੁਥਰੀ ਹੈ ਪੂਰੀ ਹਨਾ। ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਜਰਸੀ ਦੇਖੀ ਨੇ ਆਪਾਂ,
ਇਹ ਬਈ ਦੂਜਾ ਸੂਆ ਵਾ, ਇਹ ਨਾਲ ਦੇ ਪਿੰਡੇ ਲਈ ਆਪਣੇ ਰਾਮੂ ਵਾਲਿਓ।
ਕਿਆ ਕਿ ਦਿਨ ਕੱਢ ਜੂਗੀ?
ਇਹਦੇ ਵੀਰੇ ਪੰਜ ਦਿਨ ਬਾਕੀ ਆ ਤੇ ਦੁੱਧ ਪੰਦਰਾਂ ਕਿਲੋ ਪਿਛਲੇ ਸੂਏ ਦਾ ਚੋਇਆ ਵਾ ਇਹਦਾ।
ਮੰਨ ਲਈਏ ਪੰਦਰਾਂ ਸੋਲਾਂ ਮੰਨ ਕੇ ਲੈ ਲੇ।
ਇੰਨਾ ਮੰਨ ਕੇ ਲੈ ਲਿਆ ਆਪਾਂ, ਕੋਈ ਵੀਹ ਨਹੀਂ ਕਹਿਣਾ, ਪੰਦਰਾਂ ਸੋਲਾਂ ਕਿਲੋ ਬਈ। ਲੇਵਾ ਵੀ ਗਵਾਹੀ ਭਰਦਾ ਜਿਹੜੀ ਗੱਲ ਹੈਗੀ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਸਰ ਛੱਤੀ ਹਜ਼ਾਰ।
ਛੱਤੀ ਹਜ਼ਾਰ।
ਹਾਂ,
ਤੋਰੀ ਬਾਹਰ ਨੂੰ। ਸੋ ਵੀਰੇ ਦੂਜੇ ਨੰਬਰ ਤੇ ਵਹਿੜ ਦੇਖੀਏ ਨੇ ਆਪਾਂ, ਮੂੰਹ ਮੱਥਾ ਚੰਗਾ, ਸਾਈਜ਼ ਜ਼ਰੂਰ ਮੀਡੀਅਮ ਆ ਗਿਆ ਤੇ ਰੇਟ ਸਿਰਫ ਛੱਤੀ ਹਜ਼ਾਰ ਰੁਪਈਆ। ਮੰਨ ਕੇ ਚੱਲੀਏ ਵੀ ਘੱਟ ਸੇਵਾ ਕਰੂ ਤਾਂ ਵੀ ਚੌਦਾਂ ਕਿਲੋ ਤਾਂ ਹੈਗੀ ਆ।
ਆਰਾਮ ਨਾਲ ਆਰਾਮ ਨਾਲ ਦੇਈ ਜਾਊ ਬਾਈ, ਉਹੋ ਜਿਹੀ ਕੋਈ ਗੱਲ ਮੇਨ ਗੱਲ ਬਾਈ ਸਾਫ ਆ, ਠੰਡੀ ਬਹੁਤ ਆ, ਹਜੇ ਵਾਲ ਢਿੱਲਾਂ ਬਹੁਤ ਪਈਆਂ, ਉਹ ਥਣ ਵੀ ਬਹੁਤ ਚੰਗਾ ਲੈ।
ਛੱਤੀ ਹਜ਼ਾਰ ਚ ਤਾਂ ਨਹੀਂ ਮਾਨਤਾਨ ਹੋਣਾ?
ਕਰਾਂਗੇ, ਕਰ ਦਾਂਗੇ ਬਾਈ, ਮਾਨ ਤਾਨ ਕਰਾਂਗੇ।
ਛੱਤੀ ਚ ਵੀ ਮਾਨਤਾਨ, ਕਿਤੇ ਪੱਲੇ ਪਾ ਪਤਾ ਨਹੀਂ ਵੇਚੀ ਜਾਂਦਾ।
ਹਾਂ, ਮਾਨ ਤਾਨ ਕਰਾਂਗੇ। ਨਹੀਂ ਨਹੀਂ ਨਹੀਂ, ਪੱਲਿਓਂ ਪਾ ਕੇ ਕਾਹਤੋਂ ਵੇਚਣੀਆਂ ਬਾਈ, ਜੇ ਭਾਅ ਨਾ ਮਿਲੀ ਆਪਾਂ ਭਾਅ ਨਹੀਂ ਦੇ ਦਿੰਦੇ।
ਜਾਇਜ਼ ਗੱਲ, ਪੂਰੀ ਕੁੱਟ ਕੇ ਲੈਂਦੀ ਬਈ ਜਮਾ।
ਹਾਂ, ਪਰ ਬੱਚੀ ਊਂ ਚੰਗੀ ਬਹੁਤ
ਸੋ ਵੀਰ ਛੱਤੀ ਹਜ਼ਾਰ ਦੇ ਵਿੱਚੋਂ ਵੀ ਮਾਨਦਾਨ ਹੋਊਗਾ ਜਮਾ। ਹੁਣ ਤਾਂ ਮੰਨ ਕੇ ਚੱਲੋ ਵੀ ਬੇਹਿੰਮਤਾ ਹੋਊਗਾ ਜਦੋਂ ਘਰ ਦਾ ਦੁੱਧ ਨਹੀਂ ਪੀਤਾ ਜਾਂਦਾ।
ਬਾਈ। ਵਿੱਚ ਹੁਣ ਕਈ ਕਹਿੰਦੇ ਆ ਮੁੱਲ ਬਾਈ ਤੂੰ ਇੰਨਾ ਕੀਤਾ, ਬਾਈ ਮੁੱਲ ਆਪਾਂ ਉਨਾ ਹੀ ਕਰਦੇ ਜਿੰਨਾ ਕੁ ਲੈਣਾ।
ਜਾਇਜ਼ ਗੱਲ ਆ ਜਮਾ।
ਐਵੇਂ ਬਾਅਦ ਚੋਂ ਅਗਲਾ ਕਹਿੰਦਾ ਇੰਨੇ ਲੈ ਲੈ, ਇੰਨੇ, ਉਹ ਸਵਾਦ ਨਹੀਂ ਉਹਦਾ।
ਹੁਣ ਇਹਦਾ ਵਾਲਾ ਕੋਈ ਪੱਚੀ ਹਜ਼ਾਰ ਲੈ ਲਾ, ਪੱਚੀ ਹਜ਼ਾਰ ਦੇ ਵਿੱਚ ਕੀ ਆਉਂਦਾ?
ਰੌਲਾ ਐ ਆ ਬਾਈ, ਗਾਂ ਵੀ ਚੰਗੀ ਆ, ਸਾਫ ਸੁਥਰੀ ਆ, ਓਰੀਜਨਲ ਦੂਜਾ ਸੂਆ ਪਿਓਰ ਮਿਲਦੀ ਆ ਬਾਈ।
ਪੱਚੀ ਹਜ਼ਾਰ ਦੀ ਤਾਂ ਸਾਲ ਦੀ ਫੰਡਰ ਕੱਟੀ ਮਿਲਦੀ ਹੈ।
ਪੈਂਤੀ ਛੱਤੀ ਹਜ਼ਾਰ ਦੀ ਲੋਕ ਫੰਡਰ ਬੱਚੀ ਵੇਚਦੇ ਆ, ਆਪਦੇ ਅੱਖੀਂ ਵੇਚੀ ਆ
ਜਾਇਜ਼ ਗੱਲ ਆ। ਤੇ ਛੱਤੀ ਹਜ਼ਾਰ ਦੇ ਵਿੱਚੋਂ ਮਾਨਦਾਨ ਹੋ ਜੂ, ਦੁੱਧ ਚੌਦਾਂ ਦੀ ਏੜ ਜਿਹੜੀ ਹੈਗੀ ਆ ਹਨਾ।
ਬਾਈ। ਯਾਰ ਰਾਮੂ ਵਾਲੇ ਨਾਲ ਹੀ ਪਿੰਡ ਆ, ਬਾਹਲੀ ਗੱਲ ਪਤਾ ਵੀ ਕਰਾ ਦਾਂਗੇ ਉਹਨਾਂ ਤੋਂ ਹੋਰ ਦੱਸ
ਜਾਇਜ਼ ਗੱਲ ਆ। ਸੋ ਵੀਰੋ ਬੈੜ ਬਹੁਤ ਚੰਗੀ ਆ, ਸਾਫ਼ ਆ ਜਮਾ ਲੇਵੇ ਵਾਲੇ ਪਾਸਿਓਂ। ਕੱਦ ਜ਼ਰੂਰ ਛੋਟਾ, ਐਵੇਂ ਕੋਈ ਵੀਰ ਆ ਕੇ ਦੂਰੋਂ ਕਹੀ ਚੱਲੇ ਕੱਦ ਛੋਟਾ, ਤੇ ਜਦੋਂ ਤੁਹਾਨੂੰ ਪਤਾ ਕੱਦ ਵੱਡਾ ਆ ਜਾਂਦਾ ਫਿਰ ਸੱਠ ਤੋਂ ਗੇਰ ਗਾਹਾਂ ਲੰਘ ਜਾਂਦਾ ਅੱਧ ਦੇ ਮਿਲ। ਤੇ ਮੰਨ ਕੇ ਚਲੋ ਮਰੂਤੀ ਦੀ ਗੱਡੀ ਜਦੋਂ ਮਰਜ਼ੀ ਵੇਚ ਲਓ, ਉਹ ਸਿਸਟਮ ਆ, ਰੇਟ ਜੈਨੂਅਨ ਹੁੰਦਾ ਉਹਨਾਂ ਦਾ। ਵੱਡੀ ਲਗਜ਼ਰੀ ਗੱਡੀ 'ਚ ਫਸ ਜਾਂਦੇ ਆ ਤਾਂ ਆਪਾਂ ਉਹ ਵੇਚਣੀ ਵੀ ਔਖੀ ਹੋ ਜਾਂਦੀ ਹੈ।
ਬਾਈ। ਕੰਮ ਵੱਡੀਆਂ ਵਾਲੀ ਆ ਇਹਦੇ ਵਾਲਾ ਕਹੇ ਨਾ ਮੁੱਲ ਜਾਇਜ਼ ਕੀਤਾ, ਆਪਾਂ ਕੰਮ ਵੱਡੀਆਂ ਵਾਲੀ ਆ ਬੈਠ ਦੇ ਲੈ। ਹਜੇ ਬੰਨ ਬੁੰਨ ਦੇ ਚਾਂਸ ਬਥੇਰੇ ਆ ਗਾਂ ਥੱਲੋਂ ਲੈ।
ਠੀਕ ਹੈ, ਠੀਕ ਹੈ। ਅੱਗੇ ਆਪਾਂ ਦੇਖੇ ਨੇ ਵੀਰੇ ਤਿੰਨ ਨੰਬਰ,
ਇਹ ਵੀ ਬਾਈ ਰੀਜਨਲ ਦੂਜਾ ਸੂਆ ਵਾ, ਇਹਦੇ ਹਜੇ ਸੱਤ ਦਿਨ ਬਾਕੀ ਆ ਬਾਈ।
ਸੱਤ ਦਿਨ ਸੂਣ 'ਚ ਬਾਕੀ।
ਹਾਂ, ਦੁੱਧ ਇਹਦਾ ਸੋਲਾਂ ਕਿਲੋ ਪਿਛਲੇ ਸੂਏ ਦਾ ਚੋਇਆ।
ਠੀਕ ਹੈ। ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਭਾਅ ਮੁੱਲ ਬਿਆਲੀ ਹਜ਼ਾਰ ਰੁਪਿਆ, ਬਿਆਲੀ ਦੀ ਦੇ ਦਾਂਗੇ,
ਗੁੰਜਾਇਸ਼ ਚਾਲੀ ਤੋਂ ਚਾਲੀ ਦੀ ਦੇ ਦਾਂਗੇ।
ਚਾਲੀ ਦੇ ਦਾਂਗੇ ਬਸ।
ਚਾਲੀ ਹਜ਼ਾਰ ਦੀ ਦੁੱਧ ਸੋਲਾਂ ਮੰਨ ਕੇ ਲੈ ਲੈ, ਹਫ਼ਤੇ ਖੰਡ ਦੀ ਕੱਚੀ ਆ,
ਮੇਨ ਗੱਲ ਬਾਈ ਵੱਡੀ ਆ, ਅਲਾ ਇਹਨਾਂ ਕੋਲ ਛੋਟੀ ਆ, ਵੱਡੀ ਬਹੁਤ ਆ ਵੈੜ ਕੱਚੀ ਆ ਬਾਈ।
ਹਲੇ ਕੱਲੀ ਕੱਚੀ ਕਰਕੇ ਹਨਾ।
ਆਪਾਂ ਤਾਂ ਚਲੋ ਜੇ ਕੋਈ ਵੇਚਣ ਵਾਲਾ ਵੀਰ ਭਰਾ ਵੀ ਲੈ ਗਿਆ, ਉਹਨੂੰ ਹੀ ਦੋ ਰੁਪਈਏ ਦੇ ਜੂ।
ਚਲੋ ਆਪਾਂ ਨੂੰ ਤਾਂ ਐਵੇਂ ਦਿਹਾੜੀ ਬਣ ਜੇ ਆਪਣੀ।
ਹਾਂ, ਦਿਹਾੜੀ ਬਣ
ਜਾਇਜ਼ ਗੱਲ ਆ। ਸੋ ਥੱਲੇ ਨਾਲਾਂ ਨੂੜਾ ਚੰਗੀਆਂ ਸੋਹਣੀਆਂ, ਤੇ ਰੇਟ ਤੁਹਾਨੂੰ ਅੱਜ ਮੈਂ ਤੂੜੀ ਵਾਲੇ ਭਾਈ ਦਿਖਾਇਆ ਜਾਵਾਂ।
ਠੰਡੀ ਇਹ ਵੀ ਬਹੁਤ ਲੈ,
ਜਾਇਜ਼ ਗੱਲ ਆ। ਤੇ ਲੇਬੇ ਦੀ ਸਾਫ ਸੁਥਰੀ, ਕੱਦ ਹੈਗਾ ਹਨਾ।
ਕੱਦ ਵਾਲੀ ਆ ਬਾਈ। ਵਾਲਾ ਛੋਟੀ ਨਾ ਸਮਝ ਕੇ ਅਜੇ ਵੀ ਛੋਟੀ ਆ, ਹੈ ਜਰਸੀ, ਉਹ ਜਰਸੀ ਕ੍ਰੋਸ ਆ।
ਜਾਇਜ਼ ਗੱਲ ਆ।
ਮੇਨ ਗੱਲ ਜਿਹੜੀ ਗੱਲ ਆ, ਗਰਮੀ ਆ ਤੋਹਫਾ ਲੈ, ਠੰਡੀ ਜਿੱਧਰ ਦੀ ਮਰਜ਼ੀ ਪੈ ਜਾ,
ਮੰਨ ਕੇ ਚੱਲੀਏ ਵੀ ਪੋਲੇ ਹੱਥ ਨਾਲ ਚੌਦਾਂ ਪੰਦਰਾਂ ਚੱਲਣ ਵਾਲੀ ਹੈਗੀ ਆ।
ਆਰਾਮ ਨਾਲ ਦੇ ਦੂ, ਵੱਧ ਹੀ ਦੇ ਦੂ ਬਾਈ ਦੁੱਧ, ਇਹ ਗੱਲ ਨਹੀਂ ਘੱਟ ਦਊ।
ਸੋ ਚਾਲੀ ਹਜ਼ਾਰ ਦੀ ਵਹਿੜ, ਕੱਦ ਕਾਠ ਵਾਲੀ ਘੋੜੀ ਵਰਗੀ ਵਹਿੜ ਦਿਖਾਤੀ। ਇੱਕ ਦਿਖਾਤਾ ਆਪਾਂ ਪੈਂਹਠ ਹਜ਼ਾਰ ਵਾਲਾ, ਇੱਕ ਦਿਖਾਤਾ ਛੱਤੀ ਹਜ਼ਾਰ ਵਾਲਾ। ਦੁਬਾਰੇ ਮੈਂ ਗੱਲ ਫੇਰ ਕਹਿਣਾ ਵੀ ਕੋਈ ਬਾਹਲਾ ਬੇਹਿੰਮਤਾ ਹੋ ਜਦੋਂ ਮੰਨ ਕੇ ਚੱਲ ਵੀ ਘਰ ਦਾ ਦੁੱਧ ਨਹੀਂ ਪੀਤਾ ਜਾਂਦਾ। ਹੁਣ ਤਾਂ ਜਿਹਦੇ ਮੰਨ ਕੇ ਚੱਲੋ ਵੀ ਥੋੜੀ ਜਿਹੀ ਜਗ੍ਹਾ ਦੇ ਵਿੱਚ ਹੀ ਖੜ ਜਾਂਦੀਆਂ, ਘਰ ਦਾ ਦੁੱਧ ਘਰ ਦਾ ਹੀ ਹੁੰਦਾ, ਨਕਲੀ ਦੁੱਧ ਤੋਂ ਬਚੋ। ਤੇ ਨੰਬਰ ਬੋਲੀ ਵੀਰ ਆਪਣਾ।
ਪਝੱਤਰ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਛਿਆਲੀ ਵੀਰੇ।
ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਮੋਗਾ।
ਹਾਂ ਕੋਟ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।